ਮਤਲਬ ਪਲਟੀਨੇ ਵਾਲਾ ਕੰਮ ਆਇਆ ਬਾਪੂ ਜੀ ਇਹਦਾ।
ਬਹੁਤ ਮੈਂ ਮੰਨਦਾ ਨਹੀਂ ਸੀ ਵੀ ਖਰਚਾ ਘੱਟ ਹੁੰਦਾ, ਮੈਂ ਪਹਿਲੀ ਵਾਰੀ ਲੈਤਾ, ਮੈਂ ਚਲਾ ਕੇ ਦੇਖਿਆ, ਬਹੁਤ ਜ਼ਿਆਦਾ ਫਰਕ ਹੈ।
ਠੀਕ ਆ, ਦੂਜੇ tractor ਨਾਲੋਂ?
ਬਹੁਤ ਜ਼ਿਆਦਾ।
ਠੀਕ ਆ ਮਿੱਤਰੋ, ਬਹੁਤ
ਇਹਦਾ 265 ਜਿਵੇਂ ਨਹੀਂ ਤੇਲ ਖਾਂਦਾ DI, ਉਵੇਂ ਤੇਲ ਖਾਂਦਾ, ਕੰਮ ਇਹ ਉਦੋਂ ਵੱਧ ਕਰ ਜਾਂਦਾ।
ਠੀਕ ਹੈ ਜੀ। ਸੁੰਘਦੇ ਹੀ ਆ ਮਤਲਬ ਕਹਿ ਲਈਏ।
ਬਹੁਤ ਜ਼ਿਆਦਾ ਖਰਚਾ ਘੱਟ ਆ ਭਾਵੇਂ ਉਹਦੇ ਮਾਰਦੇ ਖਰਚਿਆਂ 'ਚ।
ਠੀਕ ਹੈ ਜੀ। ਲੈ ਮਿੱਤਰੋ, ਉਹ ਵਾਹਣ ਹੈਗਾ।
2 ਘੰਟੇ ਵਾਹ ਲਏ, ਤਿੰਨ ਵਾਹ ਲਏ, ਉਹ ਪਏ ਨੇ ਹਲ।
ਠੀਕ ਆ ਜੀ, ਉਹ ਹਲ ਪਏ ਨੇਗੇ।
ਹਾਂ, ਵਿੱਚ ਵਿੱਚ ਤਾਂ ਬੰਦੇ ਉਹੀ ਗੱਲਾਂ ਕਰੀ ਜਾਂਦੇ, ਮੈਂ ਹਲ ਪਵਾ ਦੂੰ, ਮੈਂ ਹਲ ਪਵਾ ਦੂੰ, ਮਗਰੋਂ ਬਕਚਾਟਾਂ ਮਾਰਨ ਲੱਗ ਜਾਂਦੇ, ਮੈਂ ਤਾਂ ਪਵਾ ਦੂੰ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇਂਗੇ ਬਰਨਾਲੇ ਬਾਬਾ ਜੀ ਕੋਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਬਾਬਾ ਜੀ ਨਾਲ ਗੱਲਬਾਤ, ਕਿੰਨੇ tractor ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ।
ਖੜੇ ਬਾਬਾ ਜੀ ਕਿੱਥੇ ਆ ਇਸ ਵਕਤ ਆਪਾਂ?
ਪੱਤੀ ਰੋਡ ਤੇ ਖੜੇ ਆ ਜੀ, ਸ਼ਹੀਦਾਂ ਵਾਲੇ ਗੁਰਦੁਆਰੇ ਕੋਲੇ। ਮਸ਼ਹੂਰ ਆ ਸਾਡੀ ਆ ਫੈਕਟਰੀ ਆ, ਬਾਜਵਾ ਫਰਨੀਚਰ ਫੈਕਟਰੀ, ਸਾਡਾ ਆਰਾ ਲੱਕੜ ਦਾ ਸਾਡੇ ਦਾ।
ਠੀਕ ਹੈ ਜੀ। ਤੇ ਕਿੰਨੇ tractor ਨੇ ਬਾਪੂ ਜੀ ਅੱਜ?
ਅੱਜ ਦੋ tractor ਨੇ ਜੀ।
ਠੀਕ ਹੈ ਜੀ। ਲਓ ਮਿੱਤਰੋ, ਦੋ tractor ਨੇ, ਇੱਕ ਸਵਰਾਜ ਆ ਬਾਈ ਜੀ 735 ਤੇ ਇੱਕ ਹੈਗਾ 855। ਪਹਿਲਾਂ ਇਹਦੇ ਬਾਰੇ ਗੱਲਬਾਤ ਕਰਦੇ ਆਂ। ਦੱਸੋ ਬਾਪੂ ਜੀ, ਪਹਿਲਾਂ ਮਾਡਲ ਦੀ ਗੱਲਬਾਤ ਕਰੀਏ, ਕਿੰਨੇ ਮਾਡਲ ਹੈ?
ਇਹ 2008 ਮਾਡਲ ਹੈ ਜੀ।
ਠੀਕ ਹੈ ਜੀ।
ਪਿਓਰ ਨਗਦ ਕੈਸ਼ ਦਾ tractor ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ ਜੀ।
02 ਹੈ ਇਹ।
ਠੀਕ ਹੈ ਜੀ, 02, ਮਤਲਬ ਛੋਟੀਆਂ ਨਿਊਜ਼ ਵਾਲਾ ਆ ਗਿਆ ਜੀ।
ਹਾਂ, ਪਤਲੀ ਆਹ ਦੇਖੋ ਪਤਲੀ ਨਾਲ।
ਠੀਕ ਹੈ, ਪਤਲੀਆਂ ਨਿਊਜ਼ ਵਾਲਾ ਕਹਿੰਦੇ ਨੇਗੇ ਲੈ ਮਿੱਤਰੋ।
ਬਹੁਤ ਜ਼ਿਆਦਾ ਤੇਲ ਦਾ ਖਰਚਾ ਘੱਟ ਹੈ।
ਠੀਕ ਹੈ ਜੀ।
ਹਲ ਤਾਂ ਚਿੱਟਾਂ ਚੋਟਾਂ ਵੀ ਰੇਡੀਏਟਰ ਤੇ ਉਵੇਂ ਪਈਆਂ ਨੇ, ਨਵਾਂ tractor ਹੈ।
ਠੀਕ ਹੈ, ਮਤਲਬ ਪਲਟੀਨੇ ਵਾਲਾ ਕੰਮ ਆਇਆ ਬਾਪੂ ਜੀ ਇਹਦਾ।
ਹਾਂ, ਬਹੁਤ ਮੈਂ ਮੰਨਦਾ ਨਹੀਂ ਸੀ ਵੀ ਖਰਚਾ ਘੱਟ ਹੁੰਦਾ, ਮੈਂ ਪਹਿਲੀ ਵਾਰੀ ਲੈਤਾ, ਮੈਂ ਚਲਾ ਕੇ ਦੇਖਿਆ, ਬਹੁਤ ਜ਼ਿਆਦਾ ਫਰਕ ਹੈ।
ਠੀਕ ਆ, ਦੂਜੇ tractor ਨਾਲੋਂ?
ਬਹੁਤ ਜ਼ਿਆਦਾ।
ਠੀਕ ਆ ਮਿੱਤਰੋ, ਬਹੁਤ
ਇਹਦਾ 265 ਜਿਵੇਂ ਨਹੀਂ ਤੇਲ ਖਾਂਦਾ DI, ਉਵੇਂ ਤੇਲ ਖਾਂਦਾ, ਕੰਮ ਇਹ ਉਦੋਂ ਵੱਧ ਕਰ ਜਾਂਦਾ।
ਠੀਕ ਹੈ ਜੀ। ਉਵੇਂ ਸੁੰਘਦੇ ਹੀ ਆ ਮਤਲਬ ਕਹਿ ਲਈਏ।
ਬਹੁਤ ਜ਼ਿਆਦਾ ਖਰਚਾ ਘੱਟ ਆ, ਬਹੁਤ ਚੰਗੀ ਚੀਜ਼ ਆ। ਦੇਖੋ ਆ ਚਿੱਟਾਂ ਚੁੱਟਾਂ, ਆ ਦੇਖੋ ਉਵੇਂ ਪਈਆਂ ਨੇ, ਉਹ ਮਗਰਿਆਟਾਂ ਤੇ ਵੀ ਦੇਖ ਲਓ।
ਠੀਕ ਹੈ ਜੀ। ਲੈ ਮਿੱਤਰੋ, ਕੰਪਨੀ ਜਿਵੇਂ ਚਿੱਟਾ ਚੁਟਾ ਆਉਂਦੀ ਨੇ ਅਜੇ ਤੱਕ ਉਵੇਂ ਹੀ ਪਿਆ ਹੈਗਾ। ਠੀਕ ਹੈ ਜੀ, ਮਤਲਬ ਸਮਾਈ 'ਚ ਚੱਲਿਆ ਹੋਇਆ ਕਹਿ ਲਈਏ ਨਾ ਜੀ।
ਹਾਂ, ਬਹੁਤ ਚੰਗਾ tractor ਹੈ।
ਠੀਕ ਹੈ, ਇੰਜਨ ਗੇਅਰ ਕਿਵੇਂ ਰਹੂਗਾ ਬਾਪੂ ਜੀ?
ਉਹਦਾ ਉਵੇਂ ਹੀ ਪਿਆ ਸੋਨਾ ਇਹਦਾ, 98 99 ਮਾਡਲ ਨਹੀਂ ਮਾਨ, ਇਹ ਤਾਂ ਉਵੇਂ ਹੀ ਪਿਆ ਹੈਗਾ। ਇੰਜਣ ਗੇਅਰ ਨੂੰ ਕੀ ਹੋਏਗਾ, ਵਾਹ ਕੇ ਦੇਖ ਲਿਓ, ਪਏ ਨੇ ਹਲ।
ਠੀਕ ਠੀਕ ਹੈ ਜੀ।
ਬਹੁਤ ਹੀ ਵਾਹਣ, ਉਹ ਦੇਖੋ ਮਾਰਦੇ ਕਰਚਿਆਂ ਚ।
ਠੀਕ ਹੈ ਜੀ। ਲੈ ਮਿੱਤਰੋ, ਉਹ ਵਾਹਣ ਹੈਗਾ।
2 ਘੰਟੇ ਵਾਹ ਲਏ, ਤਿੰਨ ਵਾਹ ਲਏ, ਉਹ ਪਏ ਨੇ ਹਲ।
ਠੀਕ ਹੈ ਜੀ, ਉਹ ਹਲ ਪਏ ਨੇਗੇ ਬਾਕੀ।
ਹਾਂ, ਵਿੱਚ ਵਿੱਚ ਤਾਂ ਬੰਦੇ ਉਹੀ ਗੱਲਾਂ ਕਰੀ ਜਾਂਦੇ, ਮੈਂ ਹਲ ਪਵਾ ਦੂੰ, ਮੈਂ ਹਲ ਪਵਾ ਦੂੰ, ਮਗਰੋਂ ਬਕਚਾਟਾਂ ਮਾਰਨ ਲੱਗ ਜਾਂਦੇ, ਮੈਂ ਤਾਂ ਪਵਾ ਦੂੰ।
ਠੀਕ ਆ, ਲੈ ਮਿੱਤਰੋ, ਹਲ ਪਾ ਕੇ ਚੈੱਕ ਕਰਕੇ ਫੇਰ ਲੈ ਕੇ ਜਾਇਓ।
ਹੈਂ, ਆਹ ਪਏ ਨੇ, ਹੈਂ, ਆਹ ਪਏ ਨੇ, ਆਹ ਪਏ ਨੇ।
ਆਹ ਪਏ ਨੇ ਹਲ। ਠੀਕ ਹੈ ਜੀ। ਲੈ ਮਿੱਤਰੋ, ਹਲ ਪਾ ਕੇ ਫੇਰ ਚੈੱਕ ਕਰਕੇ ਫੇਰ ਲਿਜਾ ਸਕਦੇ ਹੋਗੇ। ਤੇ ਇੰਜਨ ਗੇਅਰ ਓਕੇ ਹੈਗਾ, ਸਾਦੇ ਕਟਾਈ ਚ ਆ। ਟਾਇਰ ਕਿਵੇਂ ਰਹਿਣਗੇ ਬਾਪੂ ਜੀ ਇਹਦੇ?
ਟਾਇਰ ਇਹਦੇ ਚਾਰੇ ਨਵੇਂ ਨੇ ਜੀ।
ਠੀਕ ਆ, ਲੈ ਮਿੱਤਰੋ, ਚੌਕੜਾ ਜਮਾ ਨਵਾਂ ਟਾਇਰਾਂ ਦਾ ਦੇਖ ਸਕਦੇ ਹੋ।
ਹਾਂ, ਹਲੇ ਤਾਂ ਬੰਬਲ ਵੀ ਨਹੀਂ ਘਸੇ ਆ, ਦੇਖੋ।
ਠੀਕ ਹੈ, ਮੁੰਮਣੀ ਵੀ ਉਵੇਂ ਪਈਆਂ ਨੇਗੀਆਂ।
ਹਾਂ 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 ਹਾਂ, ਵਾਹ ਕੀ ਬਸ।
ਆਹ ਸਾਈਡਾਂ ਵਾਲੇ ਤਾਂ ਛੱਡੋ, ਆਹ ਬਿਜਲੀਆਂ ਵੀ ਉਵੇਂ ਪਈਆਂ ਨੇ, ਹਜੇ ਮਤਲਬ ਪਵਾ ਕੇ ਲਿਆਂਦੇ ਨੇ ਨਾ ਬਾਪੂ ਜੀ।
ਆਹ ਵੀ ਨਵੀਂ ਨੇ, ਦੇਖੋ।
ਠੀਕ ਆ ਬਾਈ ਜੀ। ਠੀਕ ਹੈ, ਲੈ ਮਿੱਤਰੋ, ਫਰੰਟ ਟਾਇਰ ਵੀ ਨਵੇਂ ਨੇਗੇ, ਆਹ ਚੈੱਕ ਕਰ ਸਕਦੇ ਹੋਗੇ।
ਹਾਂ, ਆਹ ਦੇਖੋ, ਇਹਦਾ ਥੋੜੇ ਜੀ ਦੋ ਤਿੰਨ ਦੋ ਪੈਸੇ ਬਸ ਆਹ ਮਲੇ ਜੇ ਨੇ ਥੋੜੇ ਜੀ, ਇਹ ਨਵੇਂ ਹੀ ਨੇ ਜੀ ਚਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਚੌਕੜਾ ਟਾਇਰਾਂ ਦਾ ਜਮਾ ਨਵਾਂ।
ਹਾਂ,
ਫਰੰਟ JK ਦੇ ਟਾਇਰ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਸੀਏਟ ਦੇ।
66 ਦੇ
13 ਵਾਲੇ ਨੇ ਕਿ 12 ਵਾਲੇ ਜੀ?
12 ਦੀ ਹੁੰਦੇ ਨੇ ਜੀ ਇਹਦੇ ਤਾਂ।
ਠੀਕ ਹੈ ਜੀ, 12 ਵਾਲੇ ਨੇਗੇ।
ਇਹਦਾ ਕੰਪਨੀ ਵੱਲੋਂ 12 ਦੀ ਆਏ ਨੇ ਇਹ।
ਬਠਿੰਡੇ ਦਾ ਨੰਬਰ ਹੈਗਾ। ਠੀਕ ਹੈ ਜੀ, ਬਠਿੰਡੇ ਦਾ।
ਪਾਈ ਕੁਛ ਜਾਵੇ ਕੋਈ, ਪਰ ਕੰਪਨੀ ਵੱਲੋਂ ਇਹ 12 ਤੇ ਸਹੀ ਚੱਲਦਾ।
ਠੀਕ ਹੈ ਜੀ। 12 ਦੀ ਹੈ, 12 ਦੀ ਮਤਲਬ ਕਾਮਯਾਬ ਨਿਕਲਦੀ ਹੈ।
ਸਹੀ ਚੱਲਦਾ ਜੀ 12 ਤੇ। ਜਿਹੜੀ ਕੰਪਨੀ ਨੇ ਚੀਜ਼ ਕਰਤੀ, ਉਹ ਤੇ ਸਹੀ ਇਹ ਐਵਰੇਜ ਦਿੰਦਾ ਤੇਲ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਮਿੱਤਰੋ, ਚੈੱਕ ਕਰ ਲਓ। ਤੇ ਡਿਮਾਂਡ ਰਹੂਗੀ ਬਾਪੂ ਜੀ ਦੀ?
ਇਹਦੇ ਨਾਲ ਦਾ tractor ਸਾਡੀ ਮੰਡੀ ਚ ਇਦੂੰ ਘੱਟ ਟਾਇਰਾਂ ਵਾਲਾ 2,65,000 ਦਾ ਵਿਕ ਗਿਆ ਤੇ ਉਹਦੇ 60 ਪੈਸੇ ਟਾਇਰ ਤੀ MRF ਦੇ, ਆਪਾਂ 2.65 ਦਾ ਹੀ ਦੇ ਦਿਆਂਗੇ।
ਹਾਂਜੀ। ਠੀਕ ਹੈ ਜੀ।
ਚੰਗਾ tractor ਆ ਪੂਰਾ।
ਠੀਕ ਹੈ। ਲੈ ਮਿੱਤਰੋ, 2,65,000 ਦਾ ਪਹਿਲਾਂ ਵਿਕਿਆ ਹੋਇਆ, ਪਰ ਤੁਹਾਨੂੰ ਇਹ ਨਵੇਂ ਟਾਇਰਾਂ 'ਚ ਬਾਈ ਜੀ ਦੇਖ ਸਕਦੇ ਹੋਗੇ, 2,65,000 ਦਾ ਬਾਪੂ ਜੀ ਕਹਿੰਦੇ ਜੈਸੇ ਨੂੰ ਦੇ ਦਾਂਗੇ।
ਆਹ ਦੇਖੋ ਉਹ। ਹਾਂ ਹਾਂ, ਕਰ ਦਿਆਂਗੇ ਥੋੜਾ ਬੜਾ ਆਏ ਦਾ ਜਿਹੜਾ ਕੋਈ ਬੰਦਾ।
ਮਾਨਤਾਨ ਕਰ ਦਿਓ। ਠੀਕ ਹੈ, ਲੈ ਮਾਨਤਾਨ ਹੋ ਜਾਊਗਾ, ਪੁਰਾਣਾ tractor ਵੀ ਕੱਟਿਆ ਜਾਊਗਾ, ਲੋਨ ਹੋਣਾ ਨਹੀਂ।
ਹਾਂ ਹਾਂ, ਪੁਰਾਣਾ tractor 735 ਕੱਟ ਲਾਂਗੇ।
735।
98 99 ਮਾਡਲ ਹੋਵੇ, 2000 ਹੋਵੇ, 2001 ਹੋਵੇ, ਚੰਗਾ tractor ਹੋਵੇ, ਵਿੱਚ ਕੱਟ ਲਾਂਗੇ।
ਠੀਕ ਹੈ, 735 ਦੇ ਕਿੰਗ ਹੀ ਹੋ ਤੁਸੀਂ ਵੀ।
ਹਾਂ, ਕੱਟਾਂਗੇ 735 ਵੀ, ਦੂਜਾ ਤਾਂ ਨਹੀਂ ਮੈਂ ਕੱਟਦਾ।
ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਸਵਰਾਜ 855, 3 ਸਟਾਰ ਹੈਗਾ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਡੀਲੈਕਸ ਮਾਡਲ ਹੈਗਾ ਨਾ ਇਹ ਬਾਪੂ ਜੀ?
ਹਾਂ ਜੀ, ਡੀਲੈਕਸ ਮਾਡਲ ਹੈ ਜੀ,
ਠੀਕ ਹੈ ਜੀ। ਸਾਦੀ ਕਟਾਈ ਚ ਆ, PB 39 number ਹੈਗਾ ਇਹਦਾ।
ਵੱਡੇ ਐਕਸਲਾਂ 'ਚ।
ਵੱਡੇ ਐਕਸਲਾਂ ਚ ਹੈਗਾ। ਠੀਕ ਹੈ ਜੀ। ਲੈ ਮਿੱਤਰੋ, ਵੱਡੇ ਐਕਸਲਾਂ ਚ ਆ ਗਿਆ।
ਆਹ ਦੇਖ, ਵੱਡੇ ਐਕਸਲਾਂ 'ਚ ਆ ਗਿਆ, 540 ਚੱਕਰ ਨੇ ਓਰੀਜਨਲ ਕੰਪਨੀ ਵੱਲੋਂ। ਇੱਕ ਤਾਂ ਉਹਨਾਂ ਨੇ ਬਣਾਏ ਹੁੰਦੇ, ਓਰੀਜਨਲ ਕੰਪਨੀ ਵੱਲੋਂ।
ਠੀਕ ਹੈ ਜੀ। ਠੀਕ ਹੈ ਜੀ।
ਬਾਜਰਾ ਗੁਡੀਅਰ ਦੇ ਟਾਇਰ ਨੇ, ਮਹਿੰਗੇ ਟਾਇਰ ਹੁੰਦੇ ਨੇ ਗੁਡੀਅਰ ਤਾਂ ਸਭ ਨੂੰ ਇਹ ਹੈ ਜੀ।
ਠੀਕ ਹੈ ਜੀ।
ਤੇ ਹਾਂ ਹਾਂ, ਦੇਖੋ ਬਾਜਰਾ, ਬਾਜਰਾ ਟਾਇਰ ਸਾਰਿਆਂ ਨਾਲੋਂ ਮਹਿੰਗਾ ਟਾਇਰ ਹੈ ਗੁਡੀਅਰ 'ਚ।
ਮਿੱਤਰੋ, ਮਹਿੰਗਾ ਵਾਲੇ ਟਾਇਰ ਨੇਗੇ ਇਹ। 14। ਠੀਕ ਹੈ ਜੀ, 14 ਦੇ ਟਾਇਰ ਆ ਗਏ।
14 ਦੇ ਟਾਇਰ ਨੇ ਜੀ।
ਠੀਕ ਹੈ, ਮਗਰਾਟ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ, ਮਗਰਾਟ ਵਗੈਰਾ ਵੀ ਫੁੱਲ ਸਾਫ਼ ਪਏ ਨੇਗੇ।
ਹਾਂ, ਓਰੀਜਨਲ tractor ਹੈ ਜੀ, ਸਾਰਾ tractor ਦੇਖੋ ਓਰੀਜਨਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਡੀ ਲਾਈਨ ਤੋਂ ਪਤਾ ਲੱਗਦਾ ਹੈ ਨਾ ਵੀ ਹਾਂ ਵੀ ਸਾਰਾ ਓਰੀਜਨਲ ਬਈ, ਜਿੰਨਾ ਵੀ ਰਿਹਾ ਹੋਇਆ ਰੰਗ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ।
ਹਾਂ ਹਾਂ, ਓਰੀਜਨਲ tractor ਹੈ। ਹਾਂ, ਮੂਹਰਲੇ ਟਾਇਰ BKT ਦੇ ਨੇ।
ਠੀਕ ਹੈ ਜੀ, ਮੂਹਰਲੇ ਟਾਇਰ BKT ਦੇ ਨੇਗੇ।
ਹਾਂ, ਇਹਦਾ ਹਲੇ ਧੋਤਾ ਧਾਤਾ ਨਹੀਂ, ਆਪਾਂ ਉਵੇਂ ਹੀ ਖੜਾ ਹੈਗਾ।
ਕਿੰਨੇ ਕੁ ਪੈਸੇ ਪਏ ਨੇ ਬਾਪੂ ਜੀ?
ਮੂਹਰਲੇ ਟਾਇਰ ਯਾਰ ਹੋਣਗੇ 80 ਪੈਸੇ ਟਾਇਰ।
ਠੀਕ ਹੈ ਜੀ। ਤੇ ਬੈਟਰੀ ਪੱਖੋਂ, ਸੈਲਫ ਪੱਖੋਂ?
ਹਾਂ ਜੀ, ਬਹੁਤ ਚੰਗੀ ਬੈਟਰੀ ਹੈ, ਚੈੱਕ ਕਰ ਲਿਆ ਕਿ ਅਗਲਾ।
ਠੀਕ ਹੈ ਜੀ। ਮਾਡਲ ਹੈਗਾ ਜੀ?
2002।
2002।
ਦੋ।
ਤੇ ਇਹਦੀ ਡਿਮਾਂਡ ਰਹੂ ਜੀ?
ਇਹ ਦੇ ਦਿਆਂਗੇ ਆਪਾਂ tractor 2,45,000 ਦਾ, ਓਰੀਜਨਲ 540 ਚੱਕਰ ਨੇ ਜੀ।
ਠੀਕ ਹੈ ਜੀ। ਲਓ ਮਿੱਤਰੋ, ਓਰੀਜਨਲ 540 ਚੱਕਰ ਨੇਗੇ ਤੇ 2002 ਮਾਡਲ ਹੈਗਾ ਤੇ 2,45,000।
45,000। 30 35 ਦਾ ਤਾਂ ਲਾਲ ਵਿਕ ਜਾ, ਆਪਣਾ ਲੀਲਾ ਵਿਕ ਜਾਂਦਾ 2000 ਮਾਡਲ।
ਬਾਕੀ ਮਾਨਤਾਨ। ਠੀਕ ਹੈ ਜੀ।
30 35 ਦਾ ਤਾਂ 2000 ਮਾਡਲ ਚ ਛੋਟੇ ਐਕਸਲਾਂ 'ਚ ਜਿਹੜਾ ਲੀਲਾ tractor ਆਇਆ, ਉਹ ਵਿਕ ਜਾਂਦਾ 2000 ਮਾਡਲ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ 2,68,000 ਰੁਪਏ ਡਿਮਾਂਡ ਸੀਗੀ ਇਹਦੀ ਬਾਈ ਜੀ, 2,45,000 ਦਾ ਬਾਪੂ ਜੀ ਕਹਿੰਦਾ ਦੇ ਦਾਂਗੇ।
ਹਾਂ ਹਾਂ
ਠੀਕ ਹੈ ਜੀ। ਬਾਕੀ ਸਕਰੀਨ ਤੇ ਨੰਬਰ ਆ ਬਈ, ਸੰਪਰਕ ਕਰਕੇ tractor ਖਰੀਦ ਸਕਦੇ ਹੋਗੇ। ਲੋਕੇਸ਼ਨ ਬਰਨਾਲਾ ਏਰੀਆ, ਤਰਕਸ਼ੀਲ ਚੌਂਕ ਚ ਆ ਕੇ ਫੋਨ ਕਰ ਲਿਓ ਨਾ, ਸਹੀ ਗੱਲ ਆ?
ਹਾਂ ਜੀ ਹਾਂ।
ਠੀਕ ਹੈ ਜੀ। ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।